Audio Jungle. Audio Jungle.
Narendra Modi ਜਿੰਦਾਬਾਦ, ਭਾਰਤ ਮਾਤਾ ਕੀ ਜੈ, ਜੈਕਾਰਾ ਵੀਰ ਬਜਰੰਗੇ, ਸੋ ਨਿਹਾਲ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਨੂੰਨ ਵਿਵਸਥਾ ਖਰਾਬ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ਾ ਵਿਕਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੀ ਮੋਟਰਸਾਈਕਲ ਰੈਲੀ ਕੱਢੀ ਜਾ
ਅਸੀਂ ਇੱਧਰ ਆ ਜਾਓ, ਤੁਸੀਂ ਜ਼ਰੂਰੀ ਧੂੰਆਂ ਫੂਕਣਾ, ਇੱਧਰ ਆਓ ਭਰਾ, ਪਿੱਛੇ ਆ ਜਾਓ। ਲਾਅ ਐਂਡ ਆਰਡਰ ਦਾ ਜਿਹੜਾ ਜਨਾਜ਼ਾ ਪੰਜਾਬ ਸਰਕਾਰ ਵੱਲੋਂ ਕੱਢਿਆ ਗਿਆ ਆ, ਉਹਦੇ ਸ- ਸਹਿਮਤ ਚ ਇਹ ਸਾਰੀ ਰੈਲੀ ਕੱਢੀ ਗਈ ਆ। ਓਬੀਸੀ ਮੋਰਚੇ ਨਾਲ ਮੋਟਰਸਾਈਕਲ ਰੈਲੀ, ਸ੍ਰੀ ਸੁਨੀਲ ਜਾਖੜ ਜੀ ਪ੍ਰਧਾਨ ਹੈ, ਉਹਨਾਂ ਦੇ ਹੁਕਮਾਂ ਅਨੁਸਾਰ। ਤੇ ਜਿਹੜਾ ਪੰਜਾਬ ਸਰਕਾਰ ਦਾ ਆ ਪੁਤਲਾ ਫੂਕਿਆ ਗਿਆ ਕੇਜਰੀ ਇਹ ਕੇਜਰੀਵਾਲ ਦਾ ਤੇ ਉਹਦੇ ਕਮਾਊ ਪੁੱਤ ਭਗਵੰਤ ਮਾਨ ਦਾ, ਆ ਸਾਹਮਣੇ ਤੁਹਾਡੇ ਲੋਕ ਜੋ ਕਰਦੇ ਪਏ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ।
ਸਰਕਾਰ ਦੇ ਕੰਮਾਂ ਨੂੰ ਕਿੱਦਾਂ ਵੇਖਦੇ ਹੋ ਐਮਪੀ ਦੀਆਂ?
ਸਰਕਾਰ ਦੇ ਜੁਮਲਿਆਂ ਦੀ ਸਰਕਾਰ ਆ। ਦੋ ਸਾਲ ਹੋ ਗਏ ਜੁਮਲੇ ਵਿਖਾਉਂਦੇ ਪਏ, ਜੁਮਲੇ ਵਿਖਾਏ, ਜੁਮਲੇ ਕਰਦੇ ਪਏ ਆ। ਇਹਨਾਂ ਇਹਦੇ ਸਿਰਫ ਸਵਾਏ ਪੰਜਾਬ ਨੂੰ ਲੁੱਟਣ ਤੋਂ। ਰੇਤਾ ਇਹਨਾਂ ਮਹਿੰਗਾ ਕਰਤੀ, ਲਾਅ ਐਂਡ ਆਰਡਰ ਦਾ ਬੇੜਾ ਗਰਕ ਇਹਨਾਂ ਕਰਤਾ, ਨਸ਼ੇ ਹੋਮ ਡਿਲੀਵਰੀ ਕਰਤੀ ਆ। ਕੋਈ ਵਾਲੀ ਵਾ- ਕੋਈ ਵਾਗਡੋਰ ਹੀ ਨਹੀਂ ਹੈਗੀ ਕਿਸੇ ਪੰਜਾਬ ਦੇ ਵਿੱਚ।
ਲੋਕ ਸਭਾ ਜਿਹੜੀ ਚੋਣਾਂ ਵੀ ਨੇ ਐਮਪੀ ਦੀਆਂ, ਕਿਸ ਤਰ੍ਹਾਂ ਵੇਖਦੇ ਹੋ?
ਜੋ ਲੋਕ ਸਭਾ ਕਿਹੜੇ ਦੇ ਪੰਜਾਬ ਨੂੰ ਪਿਆਰ ਕਰਨ ਵਾਲੇ ਹੋਣਗੇ, ਕਿਹੜੇ ਸੂਝਵਾਨ ਹੋਣਗੇ, ਉਹਦੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਭੇਜਣਗੇ। ਜੇ ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰਾਉਣਾ ਆ, ਜੇ ਪੰਜਾਬ ਦੀ ਆਰਥਿਕ ਸਥਿਤੀ ਸਥਿਤੀ ਸੁਧਾਰਨੀ ਆ, ਜੇ ਪੰਜਾਬ 'ਚੋਂ ਗੁੰਡਾਗਰਦੀ ਬੰਦ ਕਰਨੀ ਆ, ਜੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣਾ, ਜੇ ਨੌਜਵਾਨ ਵੀਰਾਂ ਨੂੰ ਨ- ਨੌਕਰੀਆਂ ਦਿਵਾਉਣੀਆਂ, ਸਭ ਤੋਂ ਪਹਿਲਾਂ ਤੇ ਜੇ ਲ- ਜੇ ਨਸ਼ਿਆਂ ਨੂੰ ਤੇ ਗੁੰਡਾਗਰਦੀ ਨੱਥ ਪਾਉਣੀ ਆ, ਸਿਰਫ ਭਾਰਤੀ ਜਨਤਾ ਪਾਰਟੀ ਪਾ- ਪਾ- ਕਰ ਸਕਦੀ ਆ। ਨਾ ਇਹ ਕਾਂਗਰਸ ਕਰ ਸਕਦੀ ਆ, ਨਾ ਇਹ ਅਕਾਲੀ ਕਰ ਸਕਦੇ ਨੇ, ਨਾ ਇਹ ਜਿਹੜੇ ਜੁਮਲੇ ਵਾਲੀ ਆਮ ਸਰਕਾਰ ਕਰ ਸਕਦੀ ਆ। ਇਹਦੀ ਇੱਕ ਉਦਾਹਰਨ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਆਪਣੇ ਯੂਪੀ 'ਚ ਜਿਹੜੇ ਸਾਡੇ ਜੋਗੀ ਅਦਿੱਤਿਆ ਜੀ ਨਾਥ ਜੀ ਜਿਹੜੇ ਮੁੱਖ ਮੰਤਰੀ ਏ, ਉਹਨਾਂ ਨੇ ਵਿਖਾਤੀ ਆ ਕਿ ਮੈਂ ਯੂਪੀ 'ਚ ਉਹਨਾਂ ਨੇ ਗੁੰਡਿਆਂ ਨੂੰ, ਬਦਮਾਸ਼ਾਂ ਨੂੰ ਨੱਥ ਪਾ ਕੇ ਵਿਖਾਤਾ ਆ ਤੇ ਆ।
ਜੰਦਾ ਮਹਿਲਾ ਮੋਰਚਾ ਦੀ ਸੈਕਟਰੀ ਆ। ਅੱਜ ਬੋਨੀ ਭਾਜੀ ਦੀ ਰੈਲੀ ਨਿਕਲ ਰਹੀ ਹੈ ਔਰ ਰੈਲੀ ਵਿੱਚ ਜਿਵੇਂ ਕਿ ਭਾਜੀ ਨੇ ਵੀ ਦੱਸਤਾ ਹੈ ਕਿ ਇਸ ਰੈਲੀ ਦਾ ਇੱਕੋ ਹੀ ਮੁੱਦਾ ਹੈ, ਪੰਜਾਬ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ ਔਰ ਪੰਜਾਬ ਦੀ ਜਨਤਾ ਨੂੰ ਇੱਕ ਵਾਰੀ ਅਲਰਟ ਕਰਨਾ ਹੈ ਕਿ ਇੱਕ ਵਾਰੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਜ਼ਰੂਰ ਐਂਟਰ ਕਰਵਾਇਆ ਜਾਵੇ। ਜਿਸ ਦਿਨ ਪੰਜਾਬ ਦੇ ਵਿੱਚ ਬੀਜੇਪੀ ਐਂਟਰ ਹੋ ਜਾਂਦੀ ਆ, ਉਸ ਦਿਨ ਸਭ ਨੂੰ ਪਤਾ ਲੱਗੇਗਾ ਰੁਜ਼ਗਾਰ ਦੀ ਬਹੁਤ ਵੱਡੀ ਸਮੱਸਿਆ ਵਾ, ਉਹ ਖਤਮ ਹੋਏਗੀ, ਉਹਦੇ ਉੱਤੇ ਨਸ਼ਾ ਖਤਮ ਹੋਏਗਾ। ਖੁਸ਼ਹਾਲੀ ਚਾਹੁੰਦੀ ਆ ਪੰਜਾਬ ਦੀ ਜਨਤਾ ਤੇ ਇੱਕ ਵਾਰੀ ਪੰਜਾਬ ਦੇ ਵਿੱਚ ਬੀਜੇਪੀ ਨੂੰ ਲਿਆਉਣਾ ਬਹੁਤ ਜ਼ਰੂਰੀ ਆ। ਔਰ ਇਹਦੇ ਨਾਲ ਅਸੀਂ ਕਹਿੰਦੇ, ਜਿਵੇਂ ਅੱਜ ਬੋਨੀ ਭਾਜੀ ਨੇ ਜਿਵੇਂ ਰੈਲੀ ਕੱਢੀ, ਅੱਜ ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਅਸੀਂ ਅੱਜ ਖੜੇ ਹੋਏ ਆ ਇਹਨਾਂ ਦੇ ਨਾਲ। ਇਸ ਰੈਲੀ ਦੇ ਖਤਮ ਹੁੰਦਿਆਂ ਸਾਰ ਸਭ ਨੂੰ ਪਤਾ ਲੱਗੇਗਾ ਕਿ ਕਿੰਨਾ ਜ਼ਿਆਦਾ ਵਾ ਬੀਜੇਪੀ ਦਾ ਜਿਹੜਾ ਰੁਤਬਾ ਵਾ ਉਹ ਵਧਿਆ ਵਾ। ਸੋ ਇਹਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਵਾਂਗੀ, ਪੰਜਾਬ ਵਾਸੀਓ, ਪੰਜਾਬ ਨੂੰ ਬਚਾ ਲਓ, ਇੱਕ ਵਾਰੀ ਬੀਜੇਪੀ ਨੂੰ ਮੌਕਾ ਦਿਓ ਪੰਜਾਬ ਵਿੱਚ ਆਉਣ ਦਾ। Thank you.
ਮੈਂ ਮੁਖਵਿੰਦਰ ਸਿੰਘ ਮਾਹਲ। ਜਿਹੜਾ ਇਹਨਾਂ ਨੇ ਭਗਵੰਤ ਮਾਨ ਉਹਨਾਂ ਨੇ ਕਿਸੇ ਨੂੰ ਕੁਝ ਨਹੀਂ ਜੇ ਦਿੱਤਾ ਤੇ ਨਾ ਭਰਾਓ ਦੇਣਾ ਜੇ ਇਹਨੇ ਕਿਸੇ ਨੂੰ ਕੁਝ। ਹਜ਼ਾਰ ਹਜ਼ਾਰ ਰੁਪਏ ਦਿੱਤਾ ਲੋਕਾਂ ਨੂੰ, ਆਂਦਾ ਮੈਂ ਐਮਐਸਪੀ ਤੇ। ਝੂਠ। ਮੈਨੂੰ ਇੱਕ ਵਾਰ ਇੱਕ ਦਿਨ ਦੀ ਸਰਕਾਰ ਬਣ ਲੈਣ ਦੋ, ਦੋ ਸਾਲ ਲੰਘੇ ਨੇ, ਕੀ ਕੀਤਾ ਇਹਨੇ? ਇਹਨੇ ਕੁਝ ਨਹੀਂ ਕੀਤਾ। ਹੁਣ ਵੀ ਮੇਰੇ ਉਹ ਭਰਾਓ, ਉਹ ਮੇਰੇ ਵੀਰੋ ਜਿਹੜੇ ਸੁਣਦੇ ਜੇ, ਇਹਨੇ ਝੂਠ ਮਾਰ ਕੇ ਕਿਤੇ ਇਹਦਾ ਐਮਪੀ ਨਾ ਬਣਾ ਦਿਓ, ਕਿਉਂਕਿ ਅਸੀਂ ਅੱਗੇ ਰੋੜੇ ਪੈ ਗਏ ਆ, ਪੰਜਾਬ ਤੇ ਅੱਗੇ ਰੋੜੇ ਪੈ ਗਿਆ ਤੇ ਹੁਣ ਜ਼ਿੰਦਗੀ ਦੇ ਵਿੱਚ ਇਹਨੂੰ ਅੱਗੇ ਨਾ ਆਉਣ ਦਿਓ। ਮੋਦੀ ਸਾਹਿਬ ਪੰਦਰਵੇਂ ਨੰਬਰ ਤੋਂ ਪੰਜਵੇਂ ਨੰਬਰ ਤੇ ਹਿੰਦੁਸਤਾਨ ਨੂੰ ਲੈ ਕੇ ਆਇਆ। ਉਹਨਾਂ ਦੀ ਸੋਚ ਜਿੰਨੀ ਚੰਗੀ ਆ, ਉਹਨਾਂ ਦੀ ਸੋਚ ਗਰੀਬਾਂ ਪ੍ਰਤੀ ਆ। ਲੋਕਾਂ ਦੇ ਕੱਚੇ ਕੋਠੇ, ਪੰਜ ਲੱਖ ਦਾ ਕਾਰਡ, ਫਰੀ ਦੀ ਕਣਕ, ਸਾਰਾ ਕੁਝ ਦੇ ਰਹੇ ਨੇ। ਉਹ ਵੀਰੋ, ਇਹਨਾਂ ਨੇ ਕੁਛ ਨਹੀਂ ਦਿੱਤਾ। ਇਹ ਆਪਣਾ ਮ- ਬੜੀਆਂ ਬੜੀਆਂ ਸਿਲਾਂ ਲਾ ਕੇ ਆਪਣਾ ਨਾਂ ਕਰ ਰਹੇ ਨੇ। ਮੋਦੀ ਸਾਹਿਬ ਉੱਤੋਂ ਭੇਜ ਰਹੇ ਸਾਰਾ ਸਮਾਨ, ਇਹ ਦੇਣ ਕੀ ਦਿਆ ਕਿਸੇ ਨੂੰ? ਇਹ ਸੋਚ ਰੱਖਿਓ ਆਪਣੀ, ਇਹਦੀ ਸੋਚ ਦੇ ਉੱਤੇ ਪਹਿਰਾ ਨਾ ਦਿਓ। ਇਹਨੇ ਚੁਟਕਲੇ ਸੁਣਾ ਕੇ ਤੁਹਾਨੂੰ ਠੱਗ ਕੇ ਨਾ ਲੈ ਜੇ, ਅੱਗੇ ਠੱਗਿਆ ਜੇ ਇਹਨਾਂ ਨੇ।
ਤੇ ਮੇਰੀ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ।
ਬੀਜੇਪੀ ਵੱਲੋਂ ਓਬੀਸੀ ਮੋਰਚੇ ਦੀ ਅਮਰਪਾਲ ਸਿੰਘ ਬੋਨੀ, ਜਿਹੜੇ ਜ਼ਿਲ੍ਹਾ ਆਪਣਾ ਪੰਜਾਬ ਦੇ ਪ੍ਰਧਾਨ ਨੇ ਓਬੀਸੀ ਦੇ, ਉਹਨਾਂ ਦੀ ਅਧਿਅਕਸ਼ਤਾ ਥੱਲੇ ਇਹ ਰੈਲੀ ਨਿਕਲ ਰਹੀ ਹੈ, ਮੋਟਰਸਾਈਕਲ ਸਕੂਟਰ ਰੈਲੀ, ਔਰ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਖਿਲਾਫ ਬੜਾ ਜ਼ਬਰਦਸਤ ਰੋਸ ਪ੍ਰਦਰਸ਼ਨ ਅਸੀਂ ਕਰਨ ਜਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਭਗਵੰਤ ਮਾਨ ਨੇ ਜੋ ਝੂਠ ਬੋਲ ਕੇ, ਕੇਜਰੀਵਾਲ ਨੇ ਝੂਠ ਬੋਲ ਕੇ ਜੋ ਸਰਕਾਰ ਪੰਜਾਬ 'ਚ ਲਿਆਂਦੀ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇੱਕ ਇੱਕ ਹਜ਼ਾਰ ਰੁਪਇਆ ਜਿਹੜਾ ਔਰਤਾਂ ਨੂੰ ਕਿਹਾ ਸੀ ਮਹਿਲਾਵਾਂ ਨੂੰ ਦੇਵਾਂਗੇ, ਘਰ ਚਾਰ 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 ਮਹਿਲਾਵਾਂ ਨੇ, ਉਹ ਕਿਸੇ ਨੂੰ ਕੁਝ ਵੀ ਨਹੀਂ ਦਿੱਤਾ ਔਰ ਝੂਠ ਦੀ ਦੁੱਖ ਜਿਹੜੀ ਆ ਪ੍ਰਚਾਰ ਦੇ ਉੱਤੇ ਸਰਕਾਰ ਚਲਾ ਰਹੇ ਆ। ਔਰ ਪੰਜਾਬ ਦਾ ਜਿਹੜਾ ਪੈਸਾ ਆ ਉਹ ਇਹ ਹੈਲੀਕਾਪਟਰਾਂ ਤੇ ਔਰ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਝੂਠੀਆਂ ਐਡਵਰਟੀਜ਼ਮੈਂਟ ਦੇ ਉੱਤੇ ਰੋੜ ਰਹੇ।
ਉਹ ਕਿੱਦਾਂ ਵੇਖਦੇ ਹੋ, ਸਰਕਾਰ ਕਹਿੰਦੀ ਕਿ ਪੰਜਾਬ ਦੇ ਉਹਨਾਂ ਵੱਲੋਂ ਕੰਮ ਬੜੇ ਵਧੀਆ ਕੀਤੇ ਜਾ ਰਹੇ?
ਕੰਮ ਤੇ ਸਾਨੂੰ ਕੋਈ ਨਜ਼ਰ ਦੱਸੋ, ਤੁਸੀਂ ਦੱਸ ਦਿਓ ਕੋਈ ਕੰਮ ਨਜ਼ਰ ਆਉਂਦਾ ਹੋਵੇ ਤੇ। ਇੱਕ ਰੁਪਏ ਦੀ ਡਿਵੈਲਪਮੈਂਟ ਨਹੀਂ, ਕਿਤੇ ਕੋਈ ਕੰਮ ਨਹੀਂ ਚੱਲ ਰਿਹਾ ਔਰ ਚਾਰ ਹਜ਼ਾਰ ਹਰ ਮਹੀਨੇ ਚਾਰ ਹਜ਼ਾਰ ਕਰੋੜ ਕਰਜ਼ਾ ਲੈ ਕੇ ਤੇ ਸਰਕਾਰ ਚਲਾ ਰਹੇ ਨੇ। ਇਹ ਪੰਜਾਬ ਨੂੰ ਹੋਰ ਥੱਲੇ ਲੈ ਕੇ ਜਾ ਰਹੇ ਨੇ। ਅੱਜ ਪੰਜਾਬ ਸਟੇਟ ਕਰਜ਼ਾਈ ਹੋ ਗਈ।
ਉਹ ਕਿੱਦਾਂ ਦਾ ਵੇਖਦੇ ਹੋ, ਜਿਹੜੀਆਂ ਲੋਕ ਸਭਾ ਚੋਣਾਂ ਵੀ ਹੈਗੀਆਂ, ਕਿੱਦਾਂ ਵੇਖਦੇ ਹੋ ਐਮਪੀ?
ਲੋਕ ਸਭਾ ਚੋਣਾਂ ਅੱਜ ਪੂਰੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੀ ਲਹਿਰ ਹੈ, ਮੋਦੀ ਦੇ ਨਾਮ ਜਿਹਨੂੰ ਵੋਟਾਂ ਪੈਣਗੀਆਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੀਆਂ ਤੇਰਾਂ ਹੀ ਤੇਰਾਂ ਸੀਟ- ਸੀਟਾਂ ਜਿੱਤ ਕੇ ਅਸੀਂ ਮੋਦੀ ਸਾਹਿਬ ਝੋਲੀ ਪਾਵਾਂਗੇ।
ਜਿਹੜੀ ਮੋਟਰਸਾਈਕਲ ਰੈਲੀ ਓਬੀਸੀ ਵੱਲੋਂ ਸਾਡਾ ਅਮਰਪਾਲ ਸਿੰਘ ਬੋਨੀ ਜਿਹੜਾ ਵੀਰ ਹੈ, ਉਹ ਪੰਜਾਬ ਦਾ ਪ੍ਰਧਾਨ ਹੈ, ਤੇ ਸ਼ਹਿਰ ਵੱਲੋਂ ਅੱਜ ਅਸੀਂ ਰਲ ਕੇ ਸਾਰੀ ਮੋਟਰਸਾਈਕਲ ਰੈਲੀ ਕੱਢੀ ਗਈ, ਜਿਹਦੇ ਵਿੱਚ ਹਜ਼ਾਰਾਂ ਹੀ ਨੌਜਵਾਨ ਮੋਟਰਸਾਈਕਲ ਸਵਾਰ ਜਿਹੜੇ ਇਸ ਰੈਲੀ 'ਚ ਸ਼ਾਮਲ ਹੋਏ। ਇਹ ਰੈਲੀ ਭਗਵੰਤ ਮਾਨ ਦੇ ਖਿਲਾਫ, ਪੰਜਾਬ ਦੀ ਜਿਹੜੀ ਸਰਕਾਰ ਉਹਦੇ ਖਿਲਾਫ ਹੈ। ਉੱਥੇ ਮੋਦੀ ਸਾਹਿਬ ਨੇ ਜਿਹੜੇ ਹਿੰਦੁਸਤਾਨ ਦੇ ਵਿੱਚ ਵਿਕਾਸ ਕਾਰਜ ਕੀਤੇ ਨੇ, ਜਿਹੜੇ ਮੀਲ ਪੱਥਰ ਬਣਾਏ ਨੇ, ਖਾਸ ਤੌਰ ਤੇ ਸਿੱਖਾਂ ਵਾਸਤੇ, ਪੰਜਾਬ ਵਾਸਤੇ, ਜਿਹੜਾ ਕਰਤਾਰਪੁਰ ਕੋਰੀਡੋਰ ਦਾ ਬਣਾਇਆ, ਛੋਟੇ ਸਾਹਿਬਜ਼ਾਦਿਆਂ ਦੀ ਫਤਿਹ ਦਿ- ਦਿਵਸ ਬਣਾਇਆ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਬੜੇ ਵੱਡੇ ਲੈਵਲ ਤੇ ਮਨਾਇਆ, ਉੱਥੇ ਫਤਿਹ ਦਿਵਸ ਵੀ ਲਾਲ ਕਿਲੇ ਦੇ ਉੱਪਰ ਹੁੰਦਾ। ਇਸ ਤਰ੍ਹਾਂ ਕਾਲੀ ਸੂਚੀ ਖਤਮ ਕੀਤੀ, ਹੋਰ ਅਨੇਕਾਂ ਜਿਹੜੇ ਕਾਰਜ ਨੇ ਉਹ ਪੰਜਾਬ ਵਾਸਤੇ ਕੀਤੇ ਨੇ। ਕੁਝ ਕਿਸਾਨੀ ਮੰਗਾਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਜਿਹੜਾ ਉਪਰਾਲੇ ਕੀਤੇ ਗਏ, ਕੁਝ ਅਨਾਉਂਸਮੈਂਟ ਕੀਤੇ, ਕੁਝ ਹੋ ਜਾਣਗੇ। ਸੋ ਇਹ ਜਿੱਥੇ ਪੰਜਾਬ ਦੀ ਜਨਤਾ ਦੇ ਵਿੱਚ ਰੋਸ ਹੈਗਾ ਭਗਵੰਤ ਮਾਨ ਦੀ ਸਰਕਾਰ ਖਿਲਾਫ, ਡਿਵੈਲਪਮੈਂਟ ਪੱਖੋਂ ਫੇਲ ਹੋਈ ਪਈ ਆ, ਇਲੈਕਸ਼ਨ ਆਉਣ ਵਾਲੀਆਂ, ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਸਾਹਿਬ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਲੋਕਾਂ ਦੇ ਵਿੱਚ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਤੁਸੀਂ ਵੇਖੋ ਨੌਜਵਾਨਾਂ 'ਚ ਕਿੱਡਾ ਵੱਡਾ ਉਤਸ਼ਾਹ ਵਾ। ਸੋ ਅੱਜ ਮੋਟਰਸਾਈਕਲ ਰੈਲੀ ਕਾਮਯਾਬ ਹੋਈ ਆ।
ਅੱਜ ਓਬੀਸੀ ਮੋਰਚੇ ਦੀ ਰੈਲੀ ਪੰਜਾਬ ਪ੍ਰਧਾਨ ਅਮਰਪਾਲ ਬੋਨੀ ਨੇਤਰਤਵ 'ਚ ਨਿਕਲ ਰਹੀ ਹੈ। ਮੈਂ ਅੱਗੇ ਵੀ ਕਹਿ ਚੁੱਕਾ ਵੀ ਭਾਰਤੀ ਜਨਤਾ ਪਾਰਟੀ ਦਾ ਲੋਕ ਸਭਾ ਦਾ ਆਗਾਜ਼ ਜਿਹੜਾ ਚੁਣਾਵਾਂ ਦਾ ਅੱਜ ਓਬੀਸੀ ਮੋਰਚੇ ਦੀ ਰੈਲੀ ਤੋਂ ਬੋਨੀ ਜੀ ਦੇ ਨੇਤਰਤਵ 'ਚ ਹੋ ਰਿਹਾ ਹੈ। ਔਰ ਮੈਂ ਵਿਸ਼ਵਾਸ ਦਿਲਾਨਾ ਤੁਹਾਨੂੰ ਸਾਰਿਆਂ ਨੂੰ ਕਿ ਜਿੱਦਣ ਲੋਕ ਸਭਾ ਦੇ ਪੰਜਾਬ ਦੇ ਤੇਰਾਂ ਸੀਟਾਂ ਦੇ ਰਿਜ਼ਲਟ ਆਉਣਗੇ, ਅੰਮ੍ਰਿਤਸਰ ਦੀ ਸੀਟ, ਖਾਸ ਕਰਕੇ ਚਾਰ ਪੇਂਡੂ ਹਲਕੇ ਜਿਹੜੇ ਜਿਹਦੀ ਗਰੰਟੀ ਬੋਨੀ ਜੀ ਨੇ ਲਈ ਹੈ, ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ। ਬੋਨੀ ਜੀ ਜਿਹੜੀ ਵੀ ਜਥੇਬੰਦੀ 'ਚ ਕੰਮ ਕਰਦੇ ਨੇ, ਸਾਡੇ ਵੱਡੇ ਭਰਾ ਨੇ, ਬੜੇ ਜ਼ੋਰ ਨਾਲ ਕਰਦੇ ਨੇ। ਅੱਜ ਦੀ ਰੈਲੀ ਅਸੀਂ ਹਲੀ ਸ਼ੁਰੂ ਹੋਇਆ ਕੰਮ, ਜਦੋਂ ਰੈਲੀ ਖਤਮ ਹੋਏਗੀ ਤੁਸੀਂ ਦੇਖਿਓ ਅੰਮ੍ਰਿਤਸਰ ਦੀ ਰਾਜਨੀਤਿਕ ਤੌਰ ਤੇ ਹਵਾ ਬਦਲਣ ਵਾਲੀ ਓਬੀਸੀ ਮੋਰਚੇ ਦੀ ਪੰਜਾਬ ਦੀ ਰੈਲੀ ਹੋਏਗੀ। ਅਰਵਿੰਦਰ ਵੜੈਚ ਜੀ ਸਾਡੇ ਅੰਮ੍ਰਿਤਸਰ ਦੇ ਪ੍ਰਧਾਨ, ਉਹ ਵੀ ਖੜੇ ਨੇ। ਸਾਰੇ ਲੋਕ ਬੋਨੀ ਜੀ ਨਾਲ ਕੰਧੇ ਨਾਲ ਕੰਧਾ ਜੋੜ ਕੇ ਸਾਥੀ ਕੰਮ ਕਰ ਰਹੇ ਨੇ। ਔਰ ਰੈਲੀ ਇੱਕ ਕਾਮਯਾਬ ਰੈਲੀ ਜਿਹੜੀ ਨਸ਼ੇ ਦੇ ਖਿਲਾਫ, ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਉਹਦੇ ਖਿਲਾਫ ਇਹ ਰੈਲੀ ਬੋਨੀ ਜੀ ਦੇ ਨੇਤਰਤਵ 'ਚ ਨਿਕਲ ਰਹੀ ਹੈ। ਔਰ ਰੈਲੀ ਸਮਾਪਤ ਹੁੰਦਿਆਂ ਮੈਂ ਫਿਰ ਕਹਿ ਰਿਹਾ, ਅੰਮ੍ਰਿਤਸਰ ਦੀ ਚੁਣਾਵੀ ਹਵਾ ਬਦਲ ਜੇਗੀ ਔਰ ਲੋਕ ਸਭਾ ਦਾ ਜਿਹੜਾ ਵੀ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਹੈਗੀ, ਬੋਨੀ ਜੀ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਉਹਨੂੰ ਜਿਤਾ ਕੇ ਅਸੀਂ ਭੇਜਾਂਗੇ ਪਾਰਲੀਮੈਂਟ 'ਚ, ਜੋ ਕਿ ਅੰਮ੍ਰਿਤਸਰ ਦੀ ਵਿਕਾਸ ਦੀ ਆਵਾਜ਼ ਬੁਲੰਦ ਹੋ ਸਕੇ। ਇੰਨਾ ਕਹਿੰਦਾ ਹੋਇਆ ਸ਼ਮਾ ਦਾ ਯਾਚਕ ਹਾਂ। ਜੈ ਹਿੰਦ, ਜੈ ਭਾਰਤ।
ਅੱਜ ਕੀ ਕਹਿਣਾ ਜੀ ਜਿਹੜੀ ਅੱਜ
ਅੱਜ ਰੈਲੀ ਕੱਢਣ ਜਾ ਰਹੇ, ਕੀ ਕਰਨਾ?
ਦੇਖੋ, ਪੰਜਾਬ ਦੇ ਵਿੱਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ। ਰੋਜ਼ ਕਤਲੇਆਮ ਹੋ ਰਹੇ ਨੇ, ਖੋਹਾਂ ਹੋ ਰਹੀਆਂ ਔਰ ਸ਼ਹਿਰ ਦੇ ਹਾਲਾਤ ਇੰਨੇ ਵਿਗੜੇ ਪਏ ਪੰਜਾਬ ਦੇ ਕਿ ਅੱਜ ਓਬੀਸੀ ਮੋਰਚਾ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦਾ ਅੱਜ ਉਹਦੇ ਖਿਲਾਫ ਇੱਕ ਸਕੂਟਰ ਰੈਲੀ ਕੱਢ ਰਿਹਾ। ਔਰ ਮੈਂ ਸਮਝਦਾ ਕਿ ਇਹ ਸੜਕਾਂ ਤੇ ਉਤਰਨ ਦਾ ਇਹ ਕਾਰਨ ਇਹ ਹੈ ਕਿ ਲੋਕਾਂ ਨੂੰ ਜਾਣੂ ਕਰਾਈਏ ਕਿ ਆਮ ਆਦਮੀ ਪਾਰਟੀ ਧੋਖਾ ਦੇ ਕੇ ਉਹਨਾਂ ਨੇ ਸਰਕਾਰ ਬਣਾਈ ਸੀ, ਅੱਜ ਤੱਕ ਇਹਨਾਂ ਨੇ ਜਿਹੜੇ ਆਪਣੇ ਵਾਅਦੇ ਆ ਉਹ ਵੀ ਨਹੀਂ ਪੂਰੇ ਕੀਤੇ। ਮੈਂ ਪੰਜਾਬ ਦੀ ਜਨਤਾ ਨੂੰ ਨਿਵੇਦਨ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਮੋਦੀ ਸਾਹਿਬ, ਜਿਹੜੇ ਕਿ ਜਿਨ੍ਹਾਂ ਨੇ ਦੇਸ਼ ਵਾਸਤੇ ਕੰਮ ਕੀਤਾ, ਦੇਸ਼ ਨੂੰ ਵਿਕਸਿਤ ਕਰਨ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਕੰਮ ਕੀਤਾ, ਆਪਣੇ ਪਰਿਵਾਰ ਨੂੰ ਛੱਡ ਕੇ ਦੇਸ਼ ਦੇ ਸੇਵਾ ਵਿੱਚ ਲੱਗੇ ਹੋਏ ਨੇ ਔਰ ਆਪਣੇ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਆਪਣਾ ਪਰਿਵਾਰ ਸਮਝਦੇ ਨੇ, ਇਹੋ ਜਿਹੇ ਯਸ਼ਸਵੀ ਪ੍ਰਧਾਨ ਮੰਤਰੀ ਦੁਬਾਰਾ ਸਾਡੇ ਇੰਡੀਆ ਜਾਣੇ ਚਾਹੀਦੇ ਨੇ, ਕਿਉਂਕਿ ਤਦ ਹੀ ਦੇਸ਼ ਦੀ ਸੁਰੱਖਿਆ ਕਿ ਮੋਦੀ ਸਾਹਿਬ ਦੇਸ਼ ਦੇ ਵਿੱਚ ਆਉਣਗੇ। ਮੈਂ ਅਪੀਲ ਕਰਦਾ ਪੰਜਾਬ ਦੀ ਜਨਤਾ ਨੂੰ ਕਿ ਆ- ਮੋਦੀ ਸਾਹਿਬ ਨੂੰ ਜਿਤਾ ਕੇ ਜਿਹੜਾ ਉਹ ਇੱਥੋਂ ਜਿਹੜੇ ਦ- ਤੇਰਾਂ ਦੇ ਤੇਰਾਂ ਬੀਜੇਪੀ ਅਕਾਲੀ ਦਲ ਬੀਜੇਪੀ ਦੀਆਂ ਸੀਟਾਂ ਉਹ ਜਿਤਾ ਕੇ ਭਾਰਤੀ ਜਨਤਾ ਪਾਰਟੀ ਨੂੰ ਉਹ ਮੋਦੀ ਸਾਹਿਬ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਭੇਜਣ, ਤਾਂ ਕਿ ਸਾਡਾ ਪੰਜਾਬ ਦਾ ਹਿੱਸਾ ਵੀ ਉੱਥੇ ਪੈ ਸਕੇ ਔਰ ਇੱਥੋਂ ਦਾ ਜਿਹੜਾ ਵਿਕਾਸ ਹੋ ਸਕੇ। ਅਸੀਂ ਨਿਵੇਦਨ ਕਰਾਂਗੇ ਜੋ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕਿ ਅੰਮ੍ਰਿਤਸਰ ਦੇ ਲਾਅ ਆਰਡਰ ਨੂੰ ਕਾਇਮ ਕੀਤਾ ਜਾਵੇ।